ਹੈਲੋ।
ਹੈਲੋ।
ਹਾਂਜੀ ਹਾਂਜੀ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ ਜਨਾਬ?
ਭਾਈ ਚੱਲੀਏ ਕੱਪੜੇ ਕੁਪੜੇ ਲੈਣ, ਨਵੇਂ ਨਵੇਂ ਆਏ ਹੋਣੇ।
ਕੱਪੜੇ ਯਾਰ ਮੈਂ ਤੈਨੂੰ ਫੋਨ ਕਰਕੇ ਦੱਸੂਗਾ ਯਾਰ ਘਰੇ ਜਾ ਕੇ। ਹੈਂ?
ਲੈ ਕੇ ਆਏ ਨੇ ਆ।
ਹਾਂ ਕੋਈ ਨਹੀਂ, ਮੈਂ ਤੈਨੂੰ ਪੁੱਛ ਕੇ ਦੱਸੂਗਾ, ਘਰਦਿਆਂ ਨੂੰ ਫੋਨ ਕਰਕੇ ਪੁੱਛ।
ਕੋਈ ਨਾ ਦੱਸਦੀ ਫਿਰ।
ਘਰੇ ਜਾਣਾ ਪੈਣਾ ਯਾਰ, ਮੰਮੀ ਨੂੰ ਪੁੱਛਦਾ ਜਾ ਕੇ ਕੀ ਕਹਿੰਦੇ ਆ, ਕੀ ਪਤਾ ਦੇ ਹੀ ਦੇਣ ਪੈਸੇ ਮੈਨੂੰ। ਜਾਨਾ ਵਾ ਹਨਾ। ਮੰਮੀ ਕੀ ਬਣਾਉਂਦੇ?
ਆਹ ਬਣਾ ਲਈ ਗਜਰੇਲਾ।
ਯਾਰ ਪੈਸੇ ਚਾਹੀਦੇ ਸੀ ਥੋੜ੍ਹੇ ਜਿਹੇ,
ਮੈਂ ਕੀ ਕਰਨੇ?
ਕੱਪੜੇ ਲੈ ਕੇ ਆਉਣੇ ਸੀ।
ਤੇ ਤੈਨੂੰ ਪਤਾ ਤਾਂ ਹੈਗਾ ਸਾਡੇ ਕੋਲ ਪੈਸੇ ਹੈ ਨਹੀਂ, ਬੜਾ ਔਖਾ ਲੱਗੇਗਾ। ਪਿਛਲੇ ਪਾਇਆ ਤੇ ਪਿਛਲੇ ਮਹੀਨੇ ਲੈ ਕੇ ਦਿੱਤੇ।
ਯਾਰ ਉਹ ਤਾਂ ਪਾਟ ਗਏ ਆ, ਖਰਾਬ ਹੋਏ ਵੇ।
ਪਾਟੇ ਕਿੱਥੋਂ? ਮੈਂ ਮਾੜੇ ਮਾੜੇ ਲਾ ਦੇਣੀ ਸੀਨ ਜਿੱਥੋਂ ਪਾਟਾ ਲਿਆ ਵਿਖਾ ਮੈਨੂੰ ਹੁਣ ਕਿੱਥੋਂ ਪਾਟੇ ਨੇ।
ਯਾਰ ਸਾਰੇ ਕੱਪੜੇ ਲੈ ਕੇ ਲੱਗੇ, ਹੁਣ ਮੈਂ ਰਹਿ ਗਿਆ।
ਚੱਲ ਕੋਈ ਨੀ, ਆਪਾਂ ਹੁਣ ਆਪਣਾ ਵੀ ਵੇਖਣਾ ਵਾ, ਸਾਡੇ ਕੋਲ ਪੈਸੇ ਹੈ ਨੀ। ਅਗਲੇ ਮਹੀਨੇ ਲੈ ਦੇਵਾਂਗੇ, ਅਗਲੇ ਮਹੀਨੇ ਆ ਗਏ ਤੇ।
ਸਹੀ ਹੈ, ਚਲੋ ਠੀਕ ਆ ਫਿਰ ਯਾਰ, ਜਿੱਦਾਂ ਤੁਸੀਂ ਕਹਿੰਦੇ। ਕਿਹੜੇ ਮਾਂ ਬਾਪ ਦਾ ਦਿਲ ਨਹੀਂ ਕਰਦਾ ਮੈਂ ਆਪਣੇ ਬੱਚੇ ਨੂੰ ਐਸ਼ ਕਰਾਵਾਂ? ਇਹ ਤਾਂ ਸਿਰਫ ਮਜਬੂਰੀਆਂ ਲੈ ਬਹਿੰਦੀਆਂ। ਅਤੇ ਆਪਾਂ ਨੂੰ ਵੀ ਯਾਰ ਸਮਝਣਾ ਚਾਹੀਦਾ ਵਾ, ਨਹੀਂ ਕਦੇ ਵੀ ਇੱਦਾਂ ਤੰਗ ਕਰਨਾ ਚਾਹੀਦਾ ਘਰਦਿਆਂ ਨੂੰ। ਉਹਨਾਂ ਦਾ ਵੀ ਦਿਲ ਕਰਦਾ ਆਪਣੇ ਬੱਚਿਆਂ ਨੂੰ ਐਸ਼ ਕਰਾਈਏ। ਰੱਬ ਨੇ ਜਿੰਨਾ ਦਿੱਤਾ ਵਾ ਓਨੇ 'ਚ ਖੁਸ਼ ਰਹਿਣਾ ਚਾਹੀਦਾ ਆਪਾਂ ਨੂੰ, ਕਦੇ ਵੀ ਵੱਧ ਨਹੀਂ ਮੰਗਣਾ ਚਾਹੀਦਾ। ਜਿੰਨਾ ਰੱਬ ਨੇ ਦੇ ਦਿੱਤਾ ਬਸ ਓਨੇ 'ਚ ਖੁਸ਼ ਰਹੋ। ਹੈਲੋ ਯਾਰ, ਮੇਰੇ ਤੋਂ ਜਾ ਨਹੀਂ ਹੋਣਾ ਯਾਰ, ਭਰਾ ਮੇਰਾ ਯਾਰ, ਅਸੀਂ ਜਾਣਾ ਯਾਰ ਕਿਤੇ ਘਰਦਿਆਂ ਦੇ ਨਾਲ। ਹਾਂ।
ਚੱਲ ਕੋਈ ਨਾ ਯਾਰ ਫਿਰ ਓਕੇ, ਆਪਾਂ ਚੱਲ ਜਾਂਦੇ, ਕੋਈ ਨਾ ਫਿਰ ਅਗਲੀ ਵਾਰੀ ਸਹੀ।
ਚੱਲ ਠੀਕ ਆ ਯਾਰ, ਓਕੇ ਬਾਏ। ਹੈਂ।